ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 4 ਐਨੀਮਲ ਲੈ ਕੇ ਆਏ, ਜਿਨ੍ਹਾਂ 'ਚੋਂ ਇੱਕ ਸੂਈ ਸਵਾਈ ਗਾਂ ਹੈ, ਇੱਕ ਤੋਕੜ ਆ ਜੀ, ਇੱਕ ਸੂਈ ਮੱਝ ਆ ਤੇ ਇੱਕ ਗੱਬਣ ਗਾਂ ਹੈ।
ਇੱਕ।
ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਆਪਣਾ ਟੀਨਾ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ। ਨਾਂ ਆਪਾਂ ਨੂੰ ਟੀਨਾ ਬੈਟਰੀਆਂ ਵਾਲਾ ਕਹਿੰਦੇ ਆ ਪਿੰਡ 'ਚ, ਦੁਕਾਨ ਆਪਣੀ ਬੈਟਰੀਆਂ ਦੀ ਅੱਡੇ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
9855841850।
ਠੀਕ ਹੈ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਜੀ, 6 ਦੰਦ ਦਾ ਮੂੰਹੋਂ।
ਮੂੰਹ ਤੋਂ ਛੇ ਦੰਦ।
ਹਾਂਜੀ।
ਕਦੋਂ ਸੂਈ ਹੈ ਜੀ?
ਇਹ ਪਰਸੋਂ ਰਾਤ ਨੂੰ ਸੂਈ ਹੈ ਜੀ।
ਬੱਚਾ ਕੀ ਹੈ ਜੀ?
ਬੱਚਾ ਜੀ।
ਜੇਰ ਡਨ ਹੈ ਜੀ?
ਜੇ ਡਨ ਆ, ਵੀਡੀਓ ਹੈਗੀ ਆਪਣੇ ਕੋਲ।
ਕਿੰਨਾ ਬੋਲਾ ਤਿਆਰ ਹੈ ਜੀ?
ਬੋਲਾ ਵੀਰੇ ਹੁਣ ਇਸ ਟਾਈਮ 12 ਕਿਲੋ ਆ, 10 ਮੰਨ ਕੇ ਲੈ ਲਿਓ, ਜੋਕ ਕੇ ਲੈ ਜਾਓ ਤੋ ਆਪਦੀ ਸੁਬਾਹ ਸ਼ਾਮ 2 ਟਾਈਮ 3 ਟਾਈਮ ਚੋ ਕੇ ਲਿਜਾ ਸਕਦਾ।
ਜੋਕ ਕੇ ਦੇ ਦਾਂਗੇ ਜੀ। ਥਣਾਂ ਦੀ ਡਨ ਹੈ ਜੀ।
ਥਣਾਂ ਦੀ ਡਨ ਆ, ਓਕੇ ਆ, ਠੰਡੀ ਸੀਲ ਫੁੱਲ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਮੂੰਹ ਤੋਂ ਛੇ ਦੰਦ ਆ ਜੀ, ਬੱਚਾ ਮਗਰ ਵੱਛਾ ਆ ਜਾਂਦਾ ਜੀ। ਬੌਲੀ 12 ਕਿਲੋ ਹੀ ਆ, ਤੁਸੀਂ 10 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ। ਮੋੜ ਲਿਓ ਜੀ। ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਫੈਕਸ ਅਡਰ ਆ, ਥਣ ਕੱਲਾ ਫੈਕਸ ਅਡਰ ਆ ਜੀ, ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ ਜੀ।
ਕਿੱਧਰ ਜਾਣਾ, ਆ ਜਾ ਇਹਨੂੰ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਬਸ, ਬਾਕੀ ਰੰਗ ਪ੍ਰਿੰਟ ਦੀ ਚੰਗੀ ਆ, ਸੀਮਨ ਚੰਗਾ ਲੱਗਿਆ ਸੀ।
ਉਵੇਂ ਤਾਂ ਠੰਡੀ ਸੀਲ ਆ, ਹੈਲਥ ਫੈਲਤ ਨਹੀਂ ਕਰਦੀ, ਉਹੀ
ਗੱਲ ਕਰ ਬੱਚਾ ਮਗਰ ਵੱਛਾ ਆ ਗਿਆ ਜੀ। ਅਡਰ ਕੁਆਲਿਟੀ ਬਹੁਤ ਫੈਕਸ ਆ ਜੀ।
ਛਾਂ ਜਿਹਨੂੰ ਜਾਂਦੀ ਆ।
ਠੀਕ ਆ ਜੀ, ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰਾ ਦਿੰਨੇ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਵੀਰੇ ਉਹ ਤਾਂ 14-15 ਕਿਲੋ ਕਹਿੰਦੇ ਸੀ, ਪਲੂਣ ਨੇ ਦਿੱਤਾ ਜਿੰਨਾ ਤੋਂ ਆਪਾਂ ਖਰੀਦੀ ਆ।
ਠੀਕ ਹੈ ਜੀ,
ਤੇ ਮੈਂ ਠੰਡੀ ਸੀਲ, ਹੈਲਥ ਫੈਲਤ ਨਹੀਂ ਕਰਦੀ, ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਲੈ ਥਣਾਂ ਦੀ ਧਾਰਾਂ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ।
ਠੀਕ ਹੈ ਬਾਈ।
ਲੈ ਪੂਰੇ ਐ ਨੀ ਕੋਈ ਚੱਕਰ ਹੈਗਾ।
ਲਓ ਜੀ, ਚਵਾਈ ਦੀ ਇੱਕ ਨੰਬਰ ਹੈ ਜੀ।
ਪੂਰ ਸਰਲੇ ਛਿੱਟੇ ਦੀ ਆਪਣੀ ਫੁੱਲ ਗਾਰੰਟੀ ਦਾ।
ਤੇ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ ਜੀ?
ਲੈਣ ਦੇਣ ਵਾਲੇ ਵੀਰੇ ਮੁੱਲ ਕਰਾਉਣ ਤਾਂ 50 ਕਰਾ ਲਾ, 55 ਕਰਾ ਲਾ, 45,000 ਦੀ ਹਾਂ ਨਾ ਹੀ ਆ, ਮਾੜਾ ਮੋਟਾ ਬਾਹਲਾ ਨਹੀਂ।
ਹੋ ਜੂ ਮਾਨਦਾਨ ਜੀ। ਠੀਕ ਹੈ ਜੀ, 45,000।
ਹਾਂਜੀ। ਬਾਕੀ ਦੰਦਾਂ ਜਾਂ 6 ਦੰਦ ਦਾ ਵਹਿੜਾ ਸੰਭੀ ਨਹੀਂ ਜਾਣੀ, ਭੋਰਾ ਲੱਸੀ ਆ, ਵਹਿੜ ਫਿੱਕੀ ਆ, ਉਹ ਜੇ ਘਰੇ ਸੀ ਬੇਗੋਰੇ ਘਰੇ ਸੀਗੀ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਨੰਬਰ ਸਕਰੀਨ ਤੇ ਬਾਈ ਤਾਂ ਚੱਲਦਾ ਰਹਿਣਾ।
ਹਾਂਜੀ।
ਅੱਗੇ ਵੀਰੇ 2 ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਵੀਰੇ ਇਹਦਾ ਨਾ ਥਣ ਇੱਕ ਘੱਟ ਆ ਜੀ।
ਇੱਕ ਥਣੋਂ ਘੱਟ ਆ। ਠੀਕ ਹੈ ਜੀ, ਕਿੰਨਾ ਕੁ ਘੱਟ ਆ?
ਹਾਂਜੀ, ਆਹ ਥਣ ਮਗਰਲਾ ਤਾਂ ਉਹ ਪ੍ਰੋਪਰ ਆ ਜਾਣੀ, ਤਿਲ ਮੰਨ ਲਓ ਯਾਰ, ਜਾਣੀ ਆਹ ਥਣ ਨੂੰ ਦਿਖਾਉਂਦੀ ਨਹੀਂ ਜਾਣੀ।
ਆਉਂਦਾ ਦੁੱਧ ਬਈ ਕਿੰਨਾ ਥਣ?
ਹਾਂ, ਦੁੱਧ ਆਉਂਦਾ ਹੈਗਾ ਤੇ ਘੱਟ ਆਉਂਦਾ ਜਾਣੀ, ਤਿੰਨਾਂ 'ਚ ਤਾਂ ਫੁੱਲ ਹੀ ਆ ਦੁੱਧ।
ਠੀਕ ਹੈ, ਘੱਟ ਆਉਂਦਾ। ਠੀਕ ਹੈ ਜੀ, ਕਿੰਨਾ ਦੁੱਧ ਤਿਆਰ ਆ ਜੀ?
ਹਾਂਜੀ। ਇਹਦੇ ਥੱਲੇ 10 ਕਿਲੋ ਦੁੱਧ ਆ, 8 ਕਿਲੋ ਦਵਾਂਗੇ ਆਪਾਂ ਤਲਾ ਕੇ।
ਥਣਾਂ ਦੀ ਡਨ ਤਿੰਨਾਂ ਦੀ ਓਕੇ ਆ ਜੀ।
ਥਣਾਂ ਦੀ ਡਾਨਾ ਠੰਡੀ ਸੀਲ ਆ ਪੂਰੀ। ਹਾਂ, ਓਕੇ ਆ ਤਿੰਨਾਂ ਦੀ।
ਠੀਕ ਹੈ ਜੀ, ਤੇ AI ਵਗੈਰਾ ਹੋਈ ਹੈ ਜੀ?
ਨਹੀਂ ਪਤਾ ਨਹੀਂ ਯਾਰ ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ, ਜਾਣੀ ਉਹ ਕਹਿੰਦੇ 1.5 2 ਮਹੀਨੇ ਹਜੇ ਸੂਈ ਨਹੀਂ ਹੋਏ ਇਹਨੂੰ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਹੀ 28,000 ਰੁਪਈਆ ਜੀ, ਮਾਣ ਤਾਣ ਕਰਦਾ ਇਹੋ ਜੀ ਇੰਨੇ ਦੀ ਤਾਂ ਇਹੋ ਜੀ ਕੋਈ ਫੰਡਰ ਵੱਛੀ ਨਹੀਂ ਦਿੰਦਾ ਹੈਗਾ, ਆਪਾਂ ਦੁੱਧ ਵਾਲੀ ਦੇਣੀ ਆ।
ਹੋ ਜੂ ਮਾਨਤਾਨ, ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ। ਸਹੀ ਗੱਲ ਹੈ ਜੀ।
ਕੱਦ ਕਾਠ ਵਾਲੀ ਵੈੜ ਵੱਡੀ ਵੱਡੀ ਬਹੁਤ ਆ।
ਰੰਗ ਪ੍ਰਿੰਟ ਪੂਰਾ ਚੰਗਾ, ਇਸ ਕੁਆਲਿਟੀ ਪੂਰੀ ਸੋਹਣੀ ਆ, ਚੈੱਕ ਕਰ ਸਕਦੇ ਹੋ ਤੁਸੀਂ।
ਰੰਗ ਬਾਜ ਪੂਰੀ ਪ੍ਰਿੰਟ ਵਾਲੀ ਵਹਿੜ ਆ, ਕੋਈ ਉਹੋ ਜਿਹੀ ਨਹੀਂ। ਹਾਂ,
ਬਾਕੀ ਪਹਿਲਾਂ ਹੀ ਦੱਸ ਦਿੰਨੇ ਆ ਕਿ ਇੱਕ ਤੁਹਾਨੂੰ ਬਾਈ ਦੱਸਦਾ ਕਿ ਘੱਟ ਆ, ਤੁਸੀਂ ਤਿੰਨ ਮੰਨ ਕੇ ਆ ਜਾਓ ਜੀ।
ਦੂਜੇ ਸੂਏ ਆ, ਕੋਈ ਬਾਹਲੇ ਵੱਡੇ ਨਹੀਂ। ਹਾਂਜੀ
ਰੰਗ ਪ੍ਰਿੰਟ ਦੀ ਬਹੁਤ ਜ਼ਿਆਦਾ ਚੰਗੀ ਹੈ, ਜਾਤ ਬਰੀਡ ਦੀ ਫੁੱਲ ਚੰਗੀ ਆ। ਦੁੱਧ 10 ਕਿਲੋ 8 ਮੰਨ ਕੇ ਆ ਜਾਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੀ ਹੱਥੀ ਚਵਾਈ ਵਾਲਾ ਥਣ।
ਹਾਂ,
ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹਦਾ 28,000 ਰੁਪਈਆ ਜੀ।
ਠੀਕ ਹੈ ਜੀ, 28,000 ਰੁਪਿਆ ਡਿਮਾਂਡ ਆ ਜੀ ਵਿੱਚੋਂ।
ਹਾਂਜੀ, ਆਪਦੀ ਦੋ ਟਾਈਮ ਸੁਬਾਹ ਦੀਆਂ ਸਵੇਰ ਦੀਆਂ ਜਮਾ ਖਾਲੀ ਕੀਤੀਆਂ ਵਾ। ਹੁਣ ਟਾਈਮ ਦੇਖ ਲੈ ਕੀ ਹੋ ਗਿਆ, ਸ਼ਾਮ ਨੂੰ ਹਜੇ ਚੋਣ ਦੇ ਟਾਈਮ ਹੋਰ ਬਣ ਜਾਣਾ ਇਹਨਾਂ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਕੀ ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਜਾਇਜ਼ ਡਿਮਾਂਡ ਆ ਜੀ। ਤੇ ਅੱਗੇ ਬਾਈ 3 ਨੰਬਰ ਸੂਈ ਸਵਾਈ ਮੱਝ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਰਾਤ ਸੂਈ ਆ ਜੀ।
ਕਿੰਨਵਾਂ ਸੂਆ ਸੂਈ ਆ ਜੀ?
ਇਹ ਤਾਂ ਯਾਰ ਉਹ ਤਾਂ ਦੂਜੇ ਕਹਿੰਦੇ ਸੀ, ਮੈਨੂੰ ਤਾਂ ਪਹਿਲਣ ਹੀ ਲੱਗਦੀ ਆ।
ਠੀਕ ਹੈ ਜੀ।
ਹਾਂ, ਐਵੇਂ ਕਹਿਣ ਨੂੰ ਮੈਂ ਅਗਲਾ ਕਹਿ ਦਿੰਦਾ ਗਾ ਤੇ ਪਰ ਮੈਨੂੰ ਤਾਂ ਪਹਿਲਣ ਲੱਗਦੀ ਆ, ਵੱਡੀ ਹੋ ਕੇ ਬਣੀ ਵੀ ਆ।
ਚਲੋ ਆਪਦੀ ਸਮਝ ਨਾਲ ਜਿਹੜਾ ਮਰਜ਼ੀ ਲਾ ਲੇ।
ਹਾਂ, ਬੇਗੌਰੀ ਆ। ਹਾਂ ਵੀ ਜਿਹੜਾ ਮਰਜ਼ੀ ਪਹਿਲਣ ਮੰਨ ਲਓ, ਦੂਜੇ ਮੰਨ ਲਓ।
ਕਦੋਂ ਸੂਈ ਹੈ ਜੀ ਇਹ?
ਇਹ ਰਾਤ ਸੂਈ ਆ ਜੀ, ਮਗਰ ਕੱਟਾ ਜੀ।
ਬੱਚਾ ਕੀ ਦਿੱਤਾ? ਜੇਰ ਡਨ ਆ ਜੀ।
ਜੈ ਡਨ ਆ ਦੇਖ ਲਓ, ਹਜੇ ਤਾਂ ਲਾੜੂਗਾ ਵੀ ਜਮਾ ਲਵਾ।
ਕਿੰਨਾ ਕੁ ਬੋਲਾ ਕੱਢਿਆ ਜੀ? ਨਾੜੂਆ ਵੀ ਗਿੱਲਾ ਹੀ ਪਿਆ।
ਹਾਂਜੀ ਹਾਂਜੀ, ਬੌਲਾ ਵੀਰੇ ਮੈਂ ਤਾਂ ਐਵੇਂ ਕਹਿੰਦਾ ਕਿਲੋ ਕੁ ਚੋਇਆ, ਬੱਚੇ ਨੂੰ ਰਜਾਤਾ।
ਤੇ ਕਿੰਨਾ ਕੁ ਬੋਲਾ ਕੱਢਿਆ ਫਿਰ? ਠੀਕ ਹੈ ਜੀ, ਤੋਰ ਕੇ ਦਿਖਾ ਦੇ ਵੀਰੇ।
ਹਾਂਜੀ,
ਕਿੰਨਾ ਕੁ ਪਾਜੂ ਦੁੱਧ ਜੀ ਇਹ?
ਦੁੱਧ ਤਾਂ ਯਾਰ ਸੇਵਾ ਦਾ ਹੁਣ ਆਪਾਂ ਤਾਂ ਪਹਿਲਣ ਹੀ ਆ, ਇੱਕ ਤਰ੍ਹਾਂ ਦੀ ਪਹਿਲਣ ਹੀ ਮੰਨ ਤੂੰ ਇਹ, ਠੀਕ ਹੈ ਨਾ।
ਠੀਕ ਹੈ ਜੀ।
ਹਾਂ, ਬਾਕੀ ਅਗਲੇ ਨੂੰ ਆਪ ਦੀ ਸਮਝ ਨਾਲ ਲੈਣੀ ਆ।
ਤੇ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਘੱਟ ਘਰੋਂ ਸੇਵਾ ਵਾਲੇ ਤਾਂ ਵਿਚਾਰੀ ਪੱਠੇ ਵੀ ਯਾਰ ਟੋਕਰੇ 'ਚ ਪਾਏ ਵੇ ਸੀ ਉਹਨਾਂ ਦੇ, ਹੋਰ ਦੱਸ ਖੁਰਨੀ 'ਚ ਪੱਠੇ ਵੀ ਨਹੀਂ ਸੀ, ਇੰਨੇ ਬੇਕੌਰੇ ਘਰੇ ਸੀਗੇ।
ਅੱਛਾ ਜੀ, ਬੇਗੌਰੀ ਜ਼ਿਆਦਾ ਸੀਗੀ। ਸੂਆ ਬਾਈ ਦੱਸਦਾ ਬਾਈ ਮੈਨੂੰ ਪਹਿਲਾਂ ਲੱਗਦੀ, ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ ਜੀ।
ਹਾਂ, ਮਰਜ਼ੀ ਮੰਨ ਲਓ। ਆਪਣੇ ਕੋਲੇ ਸੂਈ ਆ ਰਾਤ ਇੱਥੇ, ਠੀਕ ਆ। ਜੇਰ ਦੀ ਵੀਡੀਓ ਹੈਗੀ ਸਾਰਾ ਪ੍ਰੋਪਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਵੀਰੇ?
ਤੇ ਬੱਚਾ ਇਹਦੀ ਡਿਮਾਂਡ ਜੀ 62,000 ਰੁਪਈਆ ਜੀ, ਮਾੜੀ ਮੋਟੀ ਬਾਹਲੀ ਨਹੀਂ।
ਹਾਂਜੀ, ਹੋ ਜੂ ਲੈਸ ਜੀ।
ਇਹ ਤਾਂ ਜਮਾ ਤੋਕੜਾਂ ਵਾਲਾ ਭਾਈ ਆ, ਤੈਨੂੰ ਵੀ ਪਤਾ ਹੁਣ 50 50 55 ਦੇ ਤੋਕੜ ਮਿਲਦੀ, ਇਹਦਾ ਫੇਰ ਸੱਜਰ ਹੈ, ਬੱਚਾ ਹੈਗਾ ਨਾਲ, ਜਿਹੋ ਜਿਹਾ ਪਾ ਲਓਗੇ ਉਹੋ ਜਿਹਾ ਕੱਢ ਲਓਗੇ।
ਠੀਕ ਹੈ ਜੀ, ਸਹੀ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਬਾਕੀ ਭੁਰਾ ਕ ਫਿੱਕੀ ਹੋਈ ਆ, ਸਾਂਭੀ ਗਈ, 4 ਦਿਨ ਵਧੀਆ ਬਣ ਜਾਣੀ ਆ ਇਹ।
62,000 ਰੁਪਇਆ ਡਿਮਾਂਡ ਹੈ ਜੀ, ਵਿੱਚੋਂ ਲੈਸ ਹੋ ਜੂਗਾ ਜੀ।
ਹਾਂ, ਧਾਰ ਧੂਰ ਵਧੀਆ ਪੂਰੀ ਐ, ਬੱਚਾ ਲੈਂਦੀ ਆ ਵਧੀਆ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਬਸ ਕੋਈ ਗੱਲ ਨਹੀਂ ਜੀ।
ਬੇਸ਼ੱਕ ਦੀ ਬੱਚਾ ਲਾ ਕੇ ਦਿਖਾਉਣਾ ਤਾਂ ਦਿਖਾ ਦਿੰਦੇ ਆ। ਹਾਂ,
ਅੱਗੇ 4 ਨੰਬਰ, ਇਹਦਾ ਸੂਆ ਕਿੰਨਾ ਜੀ?
ਇਹਦਾ ਦੂਜਾ ਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਇਹਦੇ ਬਸ 2-4 ਦਿਨ ਹੀ ਰਹਿੰਦੇ ਵੀਰੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਵੀਰੇ ਮਾਲਕ ਦਾ 10-11 ਕਿਲੋ ਕਹਿੰਦੇ ਸੀ, ਗਾਂ ਸੇਵਾ ਦਾ ਹੁਣ, ਬਾਕੀ ਤੁਸੀਂ ਥਾਣ ਲੇਵਾ ਦੇਖ ਲਓ ਆਪ ਹੀ, ਹਨਾ।
ਠੀਕ ਹੈ ਜੀ, ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂ,
ਸਮਾਂ ਬਾਈ ਦੱਸਦਾ ਕਿ 2-4 ਦਿਨ ਹਜੇ ਲੈ ਜੂਗੀ ਜੀ। ਕ੍ਰੋਸ ਅੰਗ ਪੈ ਜਾਂਦੀ ਹੈ ਜੀ, ਦੁੱਧ ਕਰਮ ਵਾਲੀ ਦਾ, ਮੱਝਾਂ ਵਰਗਾ ਉਹ ਸੰਘਣਾ, ਫੈਟ ਆਊਗੀ ਚੰਗੀ ਜੀ।
ਮਈਆਂ ਵਰਗਾ ਦੁੱਧ ਆ, ਕੋਈ ਠੰਡੀ ਆ, ਮਾਰਦੀ ਨਹੀਂ, ਅਲਤ ਨਹੀਂ ਕਰਦੀ ਆ, ਵਲੋਲਾ ਜਿਵੇਂ ਮਰਜੀ ਹੱਥ ਹੁੱਥ ਲਾਈ ਚੱਲੇ ਸਿੰਗਾਂ ਤੇ।
ਠੀਕ ਹੈ ਜੀ।
ਹਾਂ,
ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਮੁੱਲ ਤਾਂ 25,000 ਆ ਯਾਰ, 22,000 ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਹੋਰ ਦੱਸ।
22,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਉਵੇਂ ਅਲਤ ਫਲਤ ਨਹੀਂ ਕਰਦੀ, ਜਿਵੇਂ ਮਰਜੀ ਚੋਈ ਚੱਲੇ।
ਠੀਕ ਹੈ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ।
ਹਾਂਜੀ।
ਧੰਨਵਾਦ।